ਕਿਉਂਕਿ ਇੰਨੇ ਸਾਲ ਤੋਂ ਲੋਕ ਅਕਾਲੀ ਹੋ ਗਏ, Congress ਹੋ ਗਈ, ਬੀਜੇਪੀ, ਸਾਰੇ ਲੁੱਟਦੇ ਹੀ ਆ ਰਹੇ ਨੇ।
ਇਹਨਾਂ ਨੇ ਜਾ ਕੇ ਪੰਜਾਬ ਲਈ ਕੁਝ ਨਹੀਂ ਕਰਿਆ ਹੈਗਾ।
ਕੰਮ ਨੂੰ ਲੈ ਕੇ ਕੰਮ ਨੂੰ ਲੈ ਕੇ ਜਿਹੜੀ ਵੋਟ ਪੈ ਰਹੀ ਹੈ ਕਿ ਚਿਹਰੇ ਨੂੰ ਦੇਖ ਕੇ ਵੋਟ?
ਕੰਮ ਨੂੰ ਦੇਖ ਕੇ ਵੋਟ ਪੈ ਰਹੀ ਹੈ ਜੀ।
ਦੇਖੋ, ਜਿਹੜੇ ਅ, ਮਨੀਸ਼ ਤਿਵਾਰੀ ਸੀਗੇ, ਉਹਨਾਂ ਨੇ ਇੱਥੇ ਕੋਈ ਕੰਮ ਨਹੀਂ ਕੀਤਾ ਹੈਗਾ। ਪੰਜ ਸਾਲ ਦੇ ਵਿੱਚ ਜਿਹੜਾ ਉਹਨਾਂ ਨੇ ਜਿਹੜਾ ਸਾਡਾ ਪੰਜ ਕਰੋੜ ਰੁਪਈਆ ਇਹਨਾਂ ਨੂੰ ਸਾਲ ਦਾ ਮਿਲਦਾ ਸੀਗਾ, ਉਹ ਲੈ ਕੇ ਚਲੇ ਗਏ ਇੱਥੇ ਤੇ ਉਹਨਾਂ ਨੇ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਹੈਗਾ।
ਪੰਜਾਬ ਦੇ ਵਿੱਚ ਪਹਿਲੀ ਜੂਨ ਨੂੰ ਜਿਹੜੀ ਹੈ ਵੋਟਾਂ ਪਾਈ ਜਾਣਗੀਆਂ, ਜਿਸ ਨੂੰ ਲੈ ਕੇ ਸਾਰੀ ਪਾਰਟੀਆਂ ਵੱਲੋਂ ਜਿਹੜੇ ਹੁਣ ਕਮਰ ਕੱਸ ਲਿੱਤੀ ਗਈ ਹੈ। ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਪਹੁੰਚ ਚੁੱਕਿਆ ਹੈ। ਗੱਲ ਅਸੀਂ ਕਰ ਰਹੇ ਹਾਂ ਅੱਜ ਅਨੰਦਪੁਰ ਸਾਹਿਬ ਹਲਕੇ ਦੀ। ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਚੀਫ ਸਪੋਕਸਪਰਸਨ Malwinder Singh Kang ਨੂੰ ਮੈਦਾਨ 'ਚ ਉਤਾਰਿਆ ਗਿਆ ਹੈ ਤੇ ਦੂਜੇ ਪਾਸੇ ਜੇਕਰ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਵੱਲੋਂ ਇੱਥੋਂ ਅ, ਜਿਹੜਾ ਅ, ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਟਿਕਟ ਦਿੱਤੀ ਗਈ ਹੈ ਤੇ Congress ਵੱਲੋਂ ਇਸ ਟਿਕਟ ਤੇ ਇਸ ਸੀਟ ਤੋਂ ਜਿਹੜਾ ਵਿਜੇਂਦਰ ਸਿੰਗਲਾ ਦੇ ਉੱਤੇ ਜਿਹੜਾ ਦਾਅ ਖੇਡਿਆ ਗਿਆ ਹੈ। ਅ, ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਅ, ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਪੈਂਦੇ ਅ, ਰੋਪੜ ਹਲਕੇ ਤੋਂ ਅ, ਤੇ ਕਿ ਲੋਕਾਂ ਦੀ ਹਵਾ ਇਸ ਵਾਰ ਕਿਸ ਤਰੀਕੇ ਵੱਲ ਜਾ ਰਹੀ ਹੈ, ਕਿਉਂਕਿ ਇਸ ਵਾਰ ਜਿਹੜੀ ਚੋਣਾਂ ਦਾ ਰੁਖ ਕੀ ਕਹਿ ਰਿਹਾ ਹੈ, ਕੀ ਲੋਕ ਅ, ਅ, ਦੇ ਮਨਾਂ ਦੇ ਵਿੱਚ ਹੈਗਾ ਤੇ ਲੋਕੀ ਕੀ ਚਾਹੁੰਦੇ ਨੇ ਕਿ ਇਸ ਵਾਰ ਅ, ਕੌਣ ਆ ਰਿਹਾ। ਅ, ਕੀ ਨਾਮ ਹੈ ਤੁਹਾਡਾ?
ਆਦਰਸ਼ਪ੍ਰੀਤ ਸਿੰਘ।
ਅ, ਤੁਸੀਂ ਇੱਥੇ ਲੋਕਲ ਵਸਨੀਕ ਹੋ?
ਹਾਂਜੀ।
ਤੇ ਇਸ ਵਾਰ ਬੜਾ ਚੋਣਵਾਂ ਮੁਕਾਬਲਾ ਜਿਹੜਾ ਹੈਗਾ ਅ, ਅ, ਅਨੰਦਪੁਰ ਸੀਟ ਤੋਂ, ਇੱਕ ਪਾਸੇ ਮਲਵਿੰਦਰ ਕੰਗ ਹੈਗੇ, ਦੂਜੇ ਪਾਸੇ ਪ੍ਰੇਮ ਸਿੰਘ ਚੰਦੂ ਮਾਜਰਾ ਹੈਗੇ ਤੇ Congress ਵੱਲੋਂ ਹੁਣ ਇੱਥੋਂ ਵਿਜੇਂਦਰ ਸਿੰਗਲਾ ਨੂੰ ਉਤਾਰਿਆ ਗਿਆ ਹੈ। ਕੀ ਲੱਗਦਾ ਹੈ ਕਿ ਇੱਥੇ ਕੀ ਲੋਕਾਂ ਦੀ ਹਵਾ ਕਿਸ ਵੱਲ ਜਾ ਰਹੀ ਹੈ?
ਲੋਕਾਂ ਦੀ ਹਵਾ ਤਾਂ ਜੀ ਦੇਖੋ, ਉਹਨਾਂ ਦੇ ਕੰਮ ਜਿੱਕਣਾ ਕੋਈ ਕੰਮ ਕਰਦਾ ਏ, ਕੰਮ ਨੂੰ ਦੇਖ ਕੇ ਅਗਲਾ ਵੋਟ ਪਾਉਂਦਾ ਏ। ਹੁਣ ਜਿੱਕਣਾ ਵੀ ਇੱਥੇ ਕੰਮ ਹੋਏ ਨੇ, ਉਸ ਹਿਸਾਬ ਨਾਲ ਬਣਦੀ ਆ ਵੋਟ, ਕਿਉਂਕਿ ਇੰਨੇ ਸਾਲ ਤੋਂ ਲੋਕ ਅਕਾਲੀ ਹੋ ਗਏ, Congress ਹੋ ਗਈ, ਬੀਜੇਪੀ, ਸਾਰੇ ਲੁੱਟਦੇ ਹੀ ਆ ਰਹੇ ਨੇ। ਹੁਣ ਨਵੀਂ ਲਹਿਰ ਆਊਗੀ, ਚੱਲ ਰਿਹਾ ਹੈ, ਮਤਲਬ ਕਿ ਉਸ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਪਹਿਲਾਂ ਵੀ ਬਣੀ ਆ, ਹੁਣ ਫੇਰ ਲੀਡ ਲੈ ਕੇ ਵਧੀਆ ਵੋਟਾਂ 'ਤੇ ਬਣੂਗੀ।
ਲੱਗਦਾ ਹੈ ਕਿ ਜਿਹੜਾ ਟੀਚਾ ਰੱਖਿਆ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਦਾ ਟੀਚਾ ਪੂਰਾ ਹੋਊਗਾ?
ਹਾਂਜੀ, ਬਿਲਕੁਲ ਕੰਪਲੀਟ ਹੋਊਗਾ ਆਰਾਮ ਬਹੁਤ ਵਧੀਆ ਤਰੀਕੇ ਨਾਲ।
ਕੀ ਕਹਿਣਾ ਚਾਹੋਗੇ ਤੁਸੀਂ? ਕਾਫੀ ਵੋਟਾਂ, ਕਈ ਵਾਰ ਵੋਟਾਂ ਪਾਈਆਂ ਹੋਣੀਆਂ, ਇਸ ਵਾਰ ਕੀ ਤੁ- ਅ, ਰੁਖ ਹੈਗਾ ਅਨ- ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਦਾ, ਤੁਹਾਡਾ ਕੀ ਰੁਖ ਹੈ?
ਲੋਕਾਂ ਦਾ ਜਿਹੜਾ ਰੁ- ਰੁਖ ਹੈ, ਦੋ ਸਾਲ ਦੀ ਕਾਰਗੁਜ਼ਾਰੀ ਦੇਖਦੇ ਆ, ਦੋ ਸਾਲ ਵਰਸਸ ਸੱਤਰ ਸਾਲ। ਇੱਕ ਪਾਸੇ ਉਹ ਕੈਂਡੀਡੇਟ ਨੇ ਜਿਨ੍ਹਾਂ ਨੇ ਕਈ ਵਾਰ ਬਣ ਗਏ, ਕਈ ਵਾਰ ਨੁਮਾਇੰਦਗੀ ਕਰ ਚੁੱਕੇ ਆ ਪੰਜਾਬ ਤੋਂ। ਆ ਚੰਦੂ ਮਾਜਰਾ ਬਹੁਤ ਦੇਰ ਤੋਂ ਕਰ ਨੁਮਾਇੰਦਗੀ ਕਰੀ ਉਹਨੇ, ਤੇ ਜਿਹੜਾ ਦੂਜਾ ਹੈ, ਉਹਨਾਂ ਨੇ ਵੀ ਨੁਮਾਇੰਦਗੀ ਕਰੀ ਆ। ਇਹਨਾਂ ਨੇ ਜਾ ਕੇ ਪੰਜਾਬ ਲਈ ਕੁਝ ਨਹੀਂ ਕਰਿਆ ਹੈਗਾ। ਹੁਣ ਹ- ਜਿਹੜਾ ਹੈਗਾ ਤੀਜਾ ਬਦਲ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਵੱਲ ਲੋਕਾਂ ਦੀ ਝਾਕਣਾ ਵੀ ਕਿਆ ਕਰਦੇ, ਅਸੀਂ ਇੱਕ ਤੀਜਾ ਬਦਲ ਦੇਖਣਾ। ਜਿੱਕਣਾ ਪਹਿਲਾਂ ਤੀਜਾ ਬਦਲ ਲੈ ਕੇ ਆਂਦਾ, ਬਾਨਵੇਂ ਸੀਟਾਂ ਦਿੱਤੀਆਂ ਲੋਕਾਂ ਨੇ, ਉਸ ਤਰ੍ਹਾਂ ਹੀ ਇੱਕ ਅਚੰਭਾ ਹੋਣਾ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਦੇਖ ਕੇ ਲੋਕ ਇਹ ਚਾਹੁੰਦੇ ਆ ਵੀ ਆਪਾਂ ਨਵੇਂ ਬੰਦਿਆਂ ਨੂੰ ਦਈਏ ਤਾਂ ਕਿ ਕੋਈ ਇੱਕ ਤਾਂ ਪਰਿਵਾਰਵਾਦ ਖਤਮ ਹੋ ਜਾਵੇ, ਕਿਉਂਕਿ ਪਰਿਵਾਰ ਪਰਿਵਾਰਵਾਦ ਖਤਮ ਹੋਣ ਦੇ ਨਾਲ ਇਹ ਆ, ਕਿਉਂਕਿ ਇਹ ਜਿਹੜੇ ਹੈਗੇ ਆ ਮਲਵਿੰਦਰ ਕੰਗ ਇੱਕ ਉੱਘਾ ਨੇਤਾ, ਮਤਲਬ ਬੁਲਾਰਾ ਪੰਜਾਬ ਦਾ, ਇਹ ਚਾਹੁੰਦਾ ਵੀ ਅਸੀਂ ਵੀ ਇਹਨਾਂ ਤੇ ਇੱਕ ਐਕਸਪੈਕਟ ਕਰਦੇ ਆ ਵੀ ਨਵੇਂ ਬੰਦੇ ਜਾਣਗੇ, ਇਹਨਾਂ ਨੇ ਆਪਣਾ ਲੋਕਾਂ ਦੇ ਵਿੱਚ ਆਧਾਰ ਬਣਾਉਣਾ, ਇਹ ਲੋਕਾਂ ਲਈ ਕੰਮ ਕਰਨਗੇ। ਪੰਜਾਬ ਜਿਹੜੇ ਬਾਕੀ ਆ, ਬਾਕੀ ਤਾਂ ਲੁੱਟਣਾ ਕੁੱਟਣ ਦੀ ਰਾਜਨੀਤੀ ਆ, ਉਹ ਸੋਚਦੇ ਆ ਵੀ ਕਿ ਸਾਨੂੰ ਕੁਰਸੀ ਚਾਹੀਦੀ ਆ, ਵੀ ਪੰਜਾਬ ਦੇ ਲੋਕ ਸਾਨੂੰ ਕਿੱਕਣ ਪਹੀਏ ਲਾ ਦੇਣ। ਪਰ ਲੋਕ ਹੁਣ ਬਦਲਾਅ ਚਾਹੁੰਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਮਲਵਿੰਦਰ ਕੰਮ ਆਰ ਤੇਰਾਂ ਜ਼ੀਰੋ ਅਸੀਂ ਭਗਵੰਤ ਮਾਨ, ਕੀ ਕਿ ਭਗਵੰਤ ਮਾਨ ਇੱਕ ਸੱਚੀ ਸੁੱਚੀ ਛਵੀ ਆ। ਅੱਜ ਤੱਕ ਕੋਈ ਦੋ ਸਾਲ ਦੇ ਵਿੱਚ ਜੋ ਉਹਨਾਂ ਨੇ ਕੰਮ ਕਰੇ ਆ, ਔਰ ਕਿਸਾਨਾਂ ਦੇ ਲਈ ਬਹੁਤ ਵਧੀਆ ਕੰਮ ਕਰੇ ਆ। ਜਿੱਥੇ ਟੇਲਾਂ ਦੇ ਵਿੱਚ ਪਾਣੀ ਨਹੀਂ ਤਾਂ ਪੁੱਜਦਾ, ਉੱਥੇ ਟੇਲਾਂ ਦੇ ਵਿੱਚ ਪਾਣੀ ਪੁੱਜਦਾ ਕਰਤਾ। ਆਉਣ ਵਾਲੇ ਸਮੇਂ ਦੇ ਵਿੱਚ ਨਹਿਰਾਂ ਤੋਂ ਪਾਣੀ ਔਰ ਨਦੀਆਂ ਤੋਂ ਪਾਣੀ ਉਹਨੇ ਬੰਨ੍ਹ ਕੇ ਕਰਦੇ ਕਿਸਾਨਾਂ ਨੂੰ ਕਰਨਾ ਸ਼ੁਰੂ ਜਾਣਾ, ਇੱਕ ਬਹੁਤ ਵੱਡੀ ਗੱਲ ਆ। ਪੰਜਾਬ ਦਾ ਜਿਹੜਾ ਪਾਣੀ ਹੈ ਧਰਾਤਲ ਬਹੁਤ ਥੱਲੇ ਜਾ ਰਿਹਾ, ਇਹਨੂੰ ਰੋਕਣ ਦੇ ਲਈ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕਰਿਆ।
ਤੁਸੀਂ ਕੀ ਕੀ ਕਹਿਣਾ ਚਾਹੋਗੇ? ਤੁਸੀਂ ਕੀ ਕਹਿਣਾ ਚਾਹੋਗੇ ਕਿਸ ਤਰੀਕੇ ਦੀ ਇਸ ਵਾਰ ਰੁਖ ਹੈਗਾ? ਕੰਮ ਨੂੰ ਲੈ ਕੇ ਕੰਮ ਨੂੰ ਲੈ ਕੇ ਜਿਹੜੀ ਵੋਟ ਪੈ ਰਹੀ ਹੈ ਕਿ ਚਿਹਰੇ ਨੂੰ ਦੇਖ ਕੇ ਵੋਟ ਪੈ ਰਹੀ ਹੈ?
ਕੰਮ ਨੂੰ ਦੇਖ ਕੇ ਵੋਟ ਪੈ ਰਹੀ ਹੈ ਜੀ, ਕਿਉਂਕਿ ਇਹਨਾਂ ਨੂੰ ਦੋ ਸਾਲ ਅਜੇ ਆਏ ਨੂੰ ਹੋਏ ਜੀ। ਜਿਹੜੇ ਐਮ ਐਲ ਏ ਜਿੰਨੇ ਵੀ ਬਣੇ ਵਿਧਾਇਕ, ਇਹ ਸਾਰੇ ਨਵੇਂ ਹੈ। ਇਹਨਾਂ ਨੂੰ ਤਕਰੀਬਨ ਕਈਆਂ ਨੂੰ ਤਾਂ ਪਹਿਲੀ ਵਾਰੀ ਚਾਂਸ ਮਿਲਿਆ ਹੈ। ਜਿਹੜੀਆਂ ਪਹਿਲੀਆਂ ਪਾਰਟੀਆਂ ਸੀਗੀਆਂ, ਉਹ ਸਾਰੀਆਂ ਖਾਨਦਾਨੀ ਚਲੀ ਆਉਂਦੀਆਂ ਸੀ, ਜਿਵੇਂ ਮਤਲਬ ਪਹਿਲਾਂ ਬਾਬਾ, ਫਿਰ ਪੁੱਤ, ਫਿਰ ਪੋਤਾ, ਇਹ ਇਦਾਂ ਚਲੇ ਆਉਂਦੇ ਸੀਗੇ। ਭਗਵੰਤ ਮਾਨ ਨੇ ਨਵਾਂ ਰਿਕਾਰਡ ਕਰਿਆ ਇਹ। ਇੱਕ ਦੂਸਰਾ, ਜਿਹੜੇ ਪਹਿਲੇ ਜਿੰਨੇ ਵੀ ਮੰਤਰੀ ਬਣੇ ਹੈ, ਪੰਜਾਬ ਦਾ ਪਾਣੀ ਕੋਈ ਹਰਿਆਣੇ ਨੂੰ, ਰਾਜਸਥਾਨ ਨੂੰ ਫਾਲਤੂ ਲੈ ਕੇ ਜਾ ਰਹੇ ਸੀਗੇ। ਭਗਵੰਤ ਮਾਨ ਨੇ ਇਹ ਕਰਿਆ, ਇਹਨਾਂ ਨਹਿਰਾਂ ਦਾ ਪਾਣੀ ਟਿਊਬਵੈੱਲ ਲਾ ਕੇ ਲੋਕਾਂ ਦੇ ਖੇਤਾਂ ਨੂੰ ਸਿੰਚਾਈ ਕਰ ਰਹੇ। ਰੋਪੜ ਦੇ ਸ਼ੁਰੂ ਕੀਤੀ ਹੈ ਇਹ, ਜਿਹੜੀ ਰੋਪੜ ਦੇ ਵਿੱਚ ਮਤਲਬ ਹੁਣ ਸ਼ੁਰੂ ਹੈ। ਬਾਕੀ ਮਾਲਵਿੰਦਰ ਕੰਗ ਹੈ ਜਿਹੜੇ, ਇਹ ਕਿਸੇ ਦੇ ਮੁਹਤਾਜ ਨਹੀਂ ਕੋਈ ਇਹਨਾਂ ਨੂੰ ਇਹ ਇਹ ਨਹੀਂ ਜਿਹੜਾ ਕੋਈ ਨਹੀਂ ਜਾਣਦਾ। ਇਹ ਡਿਬੇਟਾਂ ਦੇ ਵੀ ਆਉਂਦੇ ਰਹੇ ਹੈ, ਹਰੇਕ ਦੇ ਸਵਾਲ ਦਾ ਜਵਾਬ ਦਿੰਦੇ ਰਹੇ ਹੈ, ਪੜ੍ਹੇ ਲਿਖੇ ਇਨਸਾਨ ਹੈ, ਯੂਨੀਵਰਸਿਟੀ ਦੇ ਦੋ ਵਾਰੀ ਇਹ ਪ੍ਰਧਾਨ ਰਹਿ ਚੁੱਕੇ ਆ ਇਹ। ਮਤਲਬ ਹੁਣ ਵੀ ਜਿਹੜੀ ਗ- ਸਾਨੂੰ ਉਮੀਦ ਹੈ ਜਿਹੜਾ ਕੰਮ ਕਰਨਗੇ, ਇਹ ਵੱਧ ਚੜ੍ਹ ਕੇ ਕੰਮ ਕਰਨਗੇ। ਵਾਹਿਗੁਰੂ ਜੀ ਕਾ
ਅੱਛਾ, ਤੁਹਾਨੂੰ ਲੱਗਦਾ ਹੈ ਕਿ ਮਨੀਸ਼ ਤਿਵਾਰੀ ਜਿਹੜੇ ਇੱਥੋਂ ਪਹਿਲਾਂ ਅ, ਹਲਕੇ ਤੋਂ ਤੁਹਾਡੇ ਉਹ ਹੈਗੇ ਹੈਗੇ ਹੈ, ਉਹਨਾਂ ਨੇ ਕੋਈ ਕੰਮ ਕੀਤਾ ਹੈ? ਇਸ ਵਾਰ ਮਤਲਬ Congress ਤੋਂ ਨਕਾਰ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਵੱਲ ਜੋ ਜਿਹੜੀ ਹਵਾ ਪੂਰੀ ਜਾ ਰਹੀ ਹੈ।
ਦੇਖੋ, ਜਿਹੜੇ ਅ, ਮਨੀਸ਼ ਤਿਵਾਰੀ ਸੀਗੇ, ਉਹਨਾਂ ਨੇ ਇੱਥੇ ਕੋਈ ਕੰਮ ਨਹੀਂ ਕੀਤਾ ਹੈਗਾ। ਪੰਜ ਸਾਲ ਦੇ ਵਿੱਚ ਜਿਹੜਾ ਉਹਨਾਂ ਨੇ ਜਿਹੜਾ ਸਾਡਾ ਪੰਜ ਕਰੋੜ ਰੁਪਈਆ ਇਹਨਾਂ ਨੂੰ ਸਾਲ ਦਾ ਮਿਲਦਾ ਸੀਗਾ, ਉਹ ਲੈ ਕੇ ਚਲੇ ਗਏ ਇੱਥੇ ਤੇ ਉਹਨਾਂ ਨੇ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਹੈਗਾ। ਇਸ ਲਈ ਉਹਨਾਂ ਨੂੰ ਇੱਥੇ ਤੇ ਨਕਾਰ ਦਿੱਤਾ ਗਿਆ, ਤਾਂ ਹੀ ਇੱਥੋਂ ਤੇ ਸੀਟ ਛੱਡ ਕੇ ਅ, ਉਹ ਚੰਡੀਗੜ੍ਹ ਨੂੰ ਭੱਜੇ ਆ। ਲੇਕਿਨ ਜਿਹੜਾ ਸਾਡੇ ਕੈਂਡੀਡੇਟ ਆ ਇਹ ਮ- ਮਾਲਵਿੰਦਰ ਸਿੰਘ ਜੀ ਕੰਗ, ਇਹ ਇੱਕ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਆ, ਐਮ ਏ ਐਲ ਐਲ ਵੀ ਕੀਤੀ ਹੋਈ ਹੈ ਔਰ ਬਹੁਤ ਬਹੁਤ ਹੀ ਸਾਦੇ ਪਰਿਵਾਰ 'ਚ ਰਹਿਣੇ ਵਾਲੇ ਆ। ਔਰ ਜਿਹੜਾ ਦ- ਉ- ਉਹਨਾਂ ਦਾ ਚਿਹਰਾ ਹੈਗਾ ਬਹੁਤ, ਤੁਸੀਂ ਡਿਬੇਟਾਂ ਤੇ ਵੀ ਦੇਖਦੇ ਹੋਣੇ ਆ, ਆਮ ਡਿਬੇਟਾਂ ਤੇ ਚੱਲਦੇ ਆ, ਇਹ ਹਰ ਇੱਕ ਦ- ਜਿਹੜਾ ਗੱਲ ਦਾ ਜਵਾਬ ਆ ਉਹਨੂੰ ਬੇਵਕੂਫੀ ਨਾਲ ਦੇ ਰਹੇ ਆ। ਸਾਨੂੰ ਪੂਰੀ ਉਮੀਦ ਆ ਕਿ ਇੱਥੇ ਇਸ ਇਲਾਕੇ ਦੇ ਵਿੱਚ ਬਹੁਤ ਹੀ ਭਾਰੀ ਬਹੁਮਤ ਦੇ ਨਾਲ ਜਿੱਤਣਗੇ ਤੇ ਸਾਡਾ ਇਸ ਹਲਕੇ ਦਾ ਵਿਕਾਸ ਆ ਜਿਹੜਾ ਪਹਿਲ ਦੇ ਆਧਾਰ ਤੇ ਹੋਵੇਗਾ।